ਸੀਗਾ ਸਾਰਿਆਂ ਨੂੰ। ਅੱਜ ਰੁੜਕੇ ਕਲਾਂ ਵਿਖੇ ਹਲਟਾਂ ਦੀਆਂ ਦੌੜਾਂ ਬੋਲਦਾਂ ਦੀਆਂ। ਬਹੁਤ ਵਧੀਆ ਨਾਮ ਆ। ਪਹਿਲਾ ਨਾਮ ਦੋ ਤੋਲੇ ਸੋਨੇ ਆ ਤੇ ਦੋ ਨੰਬਰ ਤੇ ਫਿਰ ਮੋਟਰਸਾਈਕਲ ਆ ਗਿਆ, ਤੀਜਾ ਹੀ ਮੋਟਰਸਾਈਕਲ ਆ ਗਿਆ ਤੇ ਚਾਲੀ ਹਜ਼ਾਰ। ਵਧੀਆ ਨਾਮ ਆ, ਬਹੁਤ ਵਧੀਆ ਨਾਮ ਆ।
ਵਧੀਆ ਜੋੜੀ, ਵਧੀਆ ਹੌਸਲਾ ਅਫਜ਼ਾਈ ਕਰਦੇ ਆ।
ਆ ਬਹੁਤ ਵੀ ਘੋੜਾ ਵੀ ਖੜਾ ਆ ਗਿਆ ਤੇ ਹਾਂਜੀ ਹਾਂਜੀ ਦਿਖਾਉਣੇ ਆ। ਬਹੁਤ ਜੋੜੀ ਚੋਣ ਲੱਗੀ ਅੱਜ ਹੋਰ।
ਜਿੱਦਾਂ ਗੇੜਾ ਬੰਨਿਆ ਸੀ, ਮੈਂ ਕਰ ਜਾਣਾ ਸੀ।
ਆਹ ਪਹਿਲਾਂ ਸਵਾ ਤੇਰਾਂ ਕਰ ਗਿਆ ਸੀ।
ਠੀਕ ਹੈ, ਠੀਕ, ਵਧੀਆ ਭੱਜਦਾ ਭਾਈ ਬੋਲਦਾ ਤਾਂ। ਹਾਂਜੀ ਹਾਂਜੀ, ਠੀਕ ਹੈ ਭਾਈ।
ਕੁਰਸੀ ਤੇ ਬੈਠ ਇੱਕ ਜਾਣਾ ਵੀ, ਬਾਕੀ ਨਾ ਬੋਲਿਓ ਮੇਰਾ ਵੀ ਕੋਈ ਵੀ।
ਸਤਿ ਸ਼੍ਰੀ ਅਕਾਲ। ਭੱਜਿਆ ਕਿੱਦਾਂ?
ਪ੍ਰਧਾਨ ਸਾਹਿਬ ਪਹੁੰਚੇ ਸੀਗੇ ਅਮਰੀਕ ਸਿੰਘ ਜੀ, ਸਾਡੇ ਦਾ ਧੰਨਵਾਦ ਹੈ।
ਠੀਕ ਹੈ ਜੀ। ਪਹਿਲੇ ਤੇ ਆ।
ਪੰਜ ਬਾਈ ਮੇਲਾ, ਥੋੜਾ ਜਿਹਾ ਮੇਲੇ ਨੂੰ ਸਮਝਿਆ ਕਰੋ।
ਚਲੋ ਠੀਕ ਹੈ ਜੀ, ਕਿਰਪਾ ਰੱਖੋ ਵਾਹਿਗੁਰੂ।
ਅੱਠ, ਨੌ, ਦਸ, ਗਿਆਰਾਂ,
ਹੱਟ ਦੌੜ ਅੱਜ ਪਿੰਡ ਰੁੜਕੇ ਕਲਾਂ।
ਬਾਰਾਂ, ਤੇਰਾਂ, ਪੌਣੇ ਸੋਢੀ ਜੱਲੋਵਾਲ, ਜਸ਼ਨ ਜੱਲੋਵਾਲ ਦੀ ਚੱਲਦੀ ਆ। ਸੋਲਾਂ, ਬਿੰਦਾ ਖੌਰਾ ਸਤਾਵਾ ਇਸ ਯੋਗਦਾਨ ਦੇ ਬਾਅਦ ਪਿਆਰ ਨਾਲ
ਤੇ ਬੋਲਦ ਖੜੇ ਕੀਤੇ ਅੱਜ ਦੌੜਾਂ ਰੁੜਕੇ ਕਲਾਂ।
ਸਤਾਰਾਂ, ਵੈਸਰ ਸਾਹਿਬ ਦੇ ਨਾਲ ਚੱਲਦਾ ਇਸੇ ਤਰ੍ਹਾਂ ਜੋੜੀਆਂ ਹੱਥ ਦੇ
ਇਹ ਵੀ ਢਪਈ ਦਾ ਜੇਤੂ।
ਇਹਨਾਂ ਦੇ ਮਗਰ ਤੇਤੀ ਨੰਬਰ ਸਰਜੀਤ ਸਿੰਘ ਕਰੀਹਾ, ਤਿਆਰੀ ਰੱਖੋ। ਸਤਾਈ, ਅਠਾਈ, ਪਿਆਰ ਨਾਲ ਹੱਕ ਮੇਰਾ ਵੀਰ ਵੀ ਖਿਆਲ ਨਾਲੇ। ਉਨੱਤੀ, ਤੀਹ। ਦੱਸਣਾ ਇੱਕ ਜਣਾ ਬਹਿ ਜਾਓ ਕੁਰਸੀ ਤੇ।
ਪੱਲਾ ਦਾ ਤੇਜ਼ ਆ।
ਅੱਠ। ਵੀਰਾ ਜੀ, ਕੁਰਸੀ ਛੱਡਿਓ ਆ ਜਿਹੜੀ ਤੇ ਬੈਠੇ ਤੁਸੀਂ, ਆ ਟੋਪੀ ਵਾਲਾ ਭਰਾ ਛੱਡ ਦੀ ਕੁਰਸੀ।
ਨੌ,
ਆ ਬੈਠੋ ਜੋੜੀ ਵਾਲੇ, ਬੈਠੋ ਭਾਈ ਕੁਰਸੀ ਤੇ।
ਦਸ, ਪੰਦਰਾਂ, ਸੋਲਾਂ, ਸਤਾਰਾਂ,
ਉਹ ਨਿਆਣਿਓ
ਅੜਤਾਲੀ,
ਨਾ ਹਾਂ ਕੰਮ ਕਰੋ। ਇਹ ਆ ਜਿਹੜੀ ਜੋਤ ਚੱਲ ਕੇ ਹਟੀ ਆ ਵੀ ਸਰਜੀਤ ਸਿੰਘ ਕਰੀਹਾ ਦੀ, ਉਹਨਾਂ ਵਾਸਤੇ ਪੰਜ ਸੌ ਰੁਪਿਆ ਜਰਨੈਲ ਸਿੰਘ ਪ੍ਰਤਾਪਪੁਰਾ ਹਾਰਪੀ।
ਇੰਨਾ ਹੀ ਕਰ ਗਿਆ ਕੋਈ ਇਹਨਾਂ ਇੱਧਰ ਬਵੇਲੀ।
ਨੌ, ਦਸ, ਗਿਆਰਾਂ, ਬਾਰਾਂ, ਤੇਰਾਂ,
ਬਹਿ ਕੇ ਮੇਰਾ ਵੀਰ ਬਹਿ ਕੇ।
ਚੌਦਾਂ,
ਸਾਢੇ ਤੇਰਾਂ ਗੇੜੇ ਜੀ ਇੱਕ ਮਿੰਟ ਦੇ।
ਪੰਦਰਾਂ,
ਤੇਰਾਂ ਸੀ ਪੋਰਸ ਬੋਲਦ ਹਰਨੇਕ ਸਿੰਘ ਮਠੱਡਾ, ਗੁਰਨੇਕ ਸਿੰਘ ਮਠੱਡਾ, ਪਵਰਾਜ ਸਿੰਘ ਮਠੱਡਾ ਦਾ ਚੱਲਦਾ ਬਈ।
ਸੋਲਾਂ,
ਉੱਪਰਲੇ ਪਾਸੇ ਬੋਲਦ ਸੀਤਾ ਬਜੂਹਾ, ਗੁਰਵਿੰਦਰ ਸਿੰਘ ਬਜੂਹਾ, ਕੁਲਵੰਤ ਸਿੰਘ ਸੁੰਨੜ ਦਾ, ਜੱਸੇ ਜੱਲੋਵਾਲ ਦਾ ਚੱਲਦਾ ਬਈ।
ਸਤਾਰਾਂ, ਅਠਾਰਾਂ,
ਜਾਣੇ ਤੇ ਬੋਲਦ ਵੀ ਸਾਰੇ ਵਧੀਆ ਪਹੁੰਚੇ ਆ। ਪਹਿਲੇ ਨੰਬਰ ਨੂੰ ਦੋ ਤੋਂ ਇੱਕ ਪਿੱਛੇ ਹੋ ਜਾਓ ਸਾਰੇ।
ਨੌ, ਦਸ, ਗਿਆਰਾਂ, ਬਾਰਾਂ,
ਪ੍ਰੀਤ ਸਿੰਘ ਮੱਲਾ ਪੇਤੀਆਂ, ਸਰਬਜੀਤ ਸਿੰਘ ਕੈਨੇਡਾ ਦਾ ਚੱਲਦਾ।
ਸੋਲਾਂ,
ਉੱਪਰਲੇ ਪਾਸੇ ਦਰਬਾਰਾ ਸਿੰਘ ਪ੍ਰਧਾਨ ਬਾਠ ਦਾ, ਲੱਕੀ ਬਾਠ ਦਾ, ਜੀਤੇ ਬਾਠ ਦਾ ਬੋਲ ਚੱਲਦਾ ਵੇ।
ਸਤਾਰਾਂ, ਅਠਾਰਾਂ,
ਬਿੱਲਾ ਬੀੜ ਬੰਸੀਆਂ ਹਟਾਵਾ ਇਸ ਜੋਤ ਦਾ।
ਉੱਨੀ, ਵੀਹ, ਇੱਕੀ, ਬਾਈ,
ਬਹੁਤ ਵਧੀਆ ਜੋਗ ਚੱਲੀ ਆ ਤੇ ਸਮਾਂ ਕਰੋ ਨੋਟ, ਪੰਜ ਮਿੰਟ ਉਨਤਾਲੀ ਸਕਿੰਟ ਅਠਾਰਾਂ ਪੁਆਇੰਟ ਹੋਏ। ਪੰਜ ਉਨਤਾਲੀ ਅਠਾਰਾਂ ਦੇ ਨਾਲ ਸਮਾਂ ਲੱਗਿਆ। ਹਰਪ੍ਰੀਤ ਸਿੰਘ ਮੱਲਾ ਬੇਦੀਆਂ, ਸਰਬਜੀਤ ਸਿੰਘ ਮੱਲਾ ਬੇਦੀਆਂ, ਦਰਬਾਰਾ ਸਿੰਘ ਪ੍ਰਧਾਨ ਬਾੜ ਦੀ ਜੋਗ ਚੱਲ ਗੱਡੀ ਆ। ਬਲਜੀਤ ਸਿੰਘ ਜੀ ਪਟਵਾਰੀਆਂ ਅੱਗੇ ਪੰਜ ਸੌ ਰੁਪਇਆ ਇਹ ਇਸ ਯੋਗ ਵਾਸਤੇ। ਡੇਰਾ ਭਾਈ ਸਾਧੂ ਰੁੜਕਾ ਕਲਾਂ ਜੀ, ਉਹਨਾਂ ਵੱਲੋਂ ਵੀ ਪੰਜ ਸੌ ਰੁਪਇਆ ਯੋਗ ਵਾਸਤੇ।
ਦੇ ਸਮੂਹ ਪਰਿਵਾਰ ਵੱਲੋਂ ਸੱਤਵੇਂ ਇਨਾਮ ਇੱਕੀ ਹਜ਼ਾਰ ਰੁਪਏ ਦੀ ਸੇਵਾ ਬਲਿੰਦਰ ਸਿੰਘ ਸਾਨੋ ਮਿਸਤਰੀ ਮਹਿੰਦਰ ਸਿੰਘ ਉਹਨਾਂ ਵੱਲੋਂ। ਅੱਠਵੇਂ ਇਨਾਮ ਦੀ ਸੇਵਾ ਪੰਦਰਾਂ ਹਜ਼ਾਰ ਰੁਪਏ ਰਮਨਜੀਤ ਸਿੰਘ।
ਇੱਕ, ਦੋ, ਤਿੰਨ, ਚਾਰ, ਪੰਦਰਾਂ,
ਰਾਸੀ ਬਾਲ ਸੋਢੀ ਰਸੂਲਪੁਰ, ਪਰਮਵੀਰ ਰਸੂਲਪੁਰ ਦਾ ਚੱਲਦਾ।
ਸੋਲਾਂ,
ਕੁੰਡੀ ਸੁੰਨੜ, ਕਮਲਜੀਤ ਸੁੰਨੜ ਮੀਕੇ ਜੜਿਆਲੀ ਦਾ।
ਸਤਾਰਾਂ,
ਉੱਪਰਲੇ ਪਾਸੇ ਬੇਬਾ ਧਾਲੀਵਾਲ, ਸਤਿੰਦਰ ਯੂਕੇ, ਅਮਨਦੀਪ ਯੂਕੇ ਦਾ ਬੋਲ ਚੱਲਦਾ ਆ ਬਈ।
ਅਠਾਰਾਂ,
ਸੋਢੀ ਭਾਜੀ ਹੱਕਾ ਇਸ ਯੋਗ ਦਾ।
ਉੱਨੀ, ਇੱਕ,
ਕੁਰਸੀ ਤੇ ਬਹਿ ਜਾਓ।
ਤੇਰਾਂ,
ਪੌਣੇ ਤੇਰਾਂ ਗੇੜੇ ਜੀ ਇੱਕ ਮਿੰਟ ਦੇ।
ਚੌਦਾਂ,
ਰਾਸੀ ਬਾਲ ਸਵਰਗਵਾਸੀ ਅਮਰੀਕ ਸਿੰਘ ਮਾਨ ਜਮਸ਼ੇਰ, ਕੁਲਵਿੰਦਰ ਸਿੰਘ ਮਾਨ ਜਮਸ਼ੇਰ ਦਾ ਚੱਲਦਾ ਵੇ।
ਪੰਦਰਾਂ,
ਉੱਪਰਲੇ ਪਾਸੇ ਸਰਜੀਤ ਸਿੰਘ ਕਰੀਹਾ ਦਾ ਬਾਲ ਚੱਲਦਾ, ਬਿੰਦਾ ਠੋਲਾ ਕਾਵਾ ਇਸ ਯੋਗ ਦਾ।
ਸੋਲਾਂ, ਸਤਾਰਾਂ।
ਤੇ ਕੱਲ ਨੂੰ ਬਈ ਕਰ ਲਓ ਨੋਟ।
ਛੇ, ਸੱਤ, ਇਕਾਹਠ,
ਇਕਾਹਠ ਗੇੜੇ ਜੀ, ਪੰਜ ਮਿੰਟ।
ਬਾਹਠ, ਤਰੇਹਠ, ਚੌਂਹਠ,
ਇੱਕ ਸਿੰਘ ਜੀ, ਉਹਨਾਂ ਦਾ ਮਾਨ ਸਨਮਾਨ ਕੀਤਾ ਜਾਣਾ ਹੈ।
ਸੱਤ,
ਅੱਜ ਯੋਗ ਚੱਲਣ ਤੋਂ ਬਾਅਦ ਮਾਨ ਸਨਮਾਨ ਕੀਤੇ ਜਾਣੇ ਵੇ।
ਅੱਠ, ਨੌ,
ਕਿ ਅਮਨਦੀਪ ਯੂਕੇ ਦਾ ਚੱਲਦਾ ਵੇ।
ਸਤਾਰਾਂ,
ਉੱਪਰਲੇ ਪਾਸੇ ਬੱਚਾ ਸੋਢੀ ਰਸੂਲਪੁਰ, ਪਰਮਵੀਰ ਰਸੂਲਪੁਰ, ਜਿੰਦੀ ਸੁੰਨੜ, ਕਮਲ ਜੀ ਸੁੰਨੜ, ਮੀਕੇ ਜੜਿਆਲੀ ਦਾ ਚੱਲਦਾ ਵੇ।
ਅਠਾਰਾਂ, ਉੱਨੀ, ਵੀਹ,
ਡੇਰਾ ਭਾਈ ਸਾਧੂ ਜੀ ਰੁੜਕਾ ਕਲਾਂ ਵੱਲੋਂ ਇਸ ਯੋਗ ਵਾਸਤੇ ਪੰਜ ਸੌ ਰੁਪਇਆ ਆਇਆ ਜੀ। ਪੈਂਤੀ ਨੰਬਰ ਯੋਗ ਬਖਤਿਆਰ ਸਿੰਘ ਸ਼ੇਰਪੁਰ,
ਇੱਕ,
ਸਵਾ ਤੇਰਾਂ ਗੇੜੇ ਜੀ, ਇੱਕ ਮਿੰਟ ਦੇ।
ਚੌਦਾਂ,
ਇਹ ਇਸੇ ਨਗਰ ਦੀ ਜੋਗ ਚੱਲਦੀ ਹੈ। ਸੁੰਦਰ ਭਾਈ ਖਿਆਲ ਨਾਲ ਬਈ।
ਪੰਦਰਾਂ,
ਡੇਰਾ ਭਾਈ ਸਾਧੂ ਜੀ ਰੁੜਕਾ ਕਲਾਂ ਦੀ ਟੋਨੀ ਸੰਧੂ ਰੁੜਕਾ ਕਲਾਂ, ਹਰਨੇਕ ਸਿੰਘ ਸੰਧੂ, ਕੁਲਦੀਪ ਸਿੰਘ ਮੈਸਮਪੁਰ ਦੀ ਜੋਗ ਚੱਲਦੀ ਆ।
ਸੋਲਾਂ, ਸਤਾਰਾਂ, ਅਠਾਰਾਂ।
ਸੁਖਵਿੰਦਰ ਸਿੰਘ ਕਾਹਨਾ ਢੇਸੀਆਂ ਹਟਾਵਾ।
ਇੱਕ, ਤੇਰਾਂ, ਚੌਦਾਂ,
ਪੌਣੇ ਚੌਦਾਂ ਗੇੜੇ ਜੀ ਇੱਕ ਮਿੰਟ ਦੇ।
ਪੰਦਰਾਂ,
ਬਲਦੀਪ ਸਿੰਘ ਜੀ ਪਟਵਾਰੀਆਂ ਕੇ ਪੰਜ ਸੌ ਰੁਪਿਆ ਇਸ ਯੋਗ ਵਾਸਤੇ ਦਿੰਦੇ ਆ।
ਸੋਲਾਂ,
ਰਾਸੀ ਬੋਲ ਦਾ ਸਰਜੀਤ ਸਿੰਘ ਸਾਧਪੁਰ ਦਾ ਚੱਲਦਾ।
ਸਤਾਰਾਂ,
ਗੋਰਾ ਯੂ ਐਸ ਏ ਸਾਧਪੁਰ, ਸਾਫ ਸਾਧਪੁਰ।
ਸਤਵੰਜਾ, ਚੌਦਾਂ,
ਤੋ ਕਰਮਾ ਕੱਟ ਸਾਢੇ ਤੇਰਾਂ ਗੇੜੇ ਜੀ।
ਪੰਦਰਾਂ,
ਰਾਸੀ ਵਾਲ ਦਾ ਲਾਲੀ ਦਾਦੂਵਾਲ ਦਾ ਚੱਲਦਾ।
ਸੋਲਾਂ,
ਮਨਵੀਰ ਦਾਦੂਵਾਲ ਦਾ, ਅਮਰਜੀਤ ਸਿੰਘ ਫੋਲੜੀਵਾਲ ਦਾ,
ਸਤਾਰਾਂ,
ਕਰਮਵੀਰ ਸਿੰਘ ਫੋਲੜੀਵਾਲ ਦਾ, ਰਾਜੇ ਫੋਲੜੀਵਾਲ ਦਾ।
ਅਠਾਰਾਂ,
ਉੱਪਰਲੇ ਪਾਸੇ ਬਿੱਲਾ ਨਾਗਰਾ ਮਾਧੋਪੁਰ ਦਾ ਬੁੱਲ ਚੱਲਦਾ ਵੇ।
ਉੱਨੀ,
ਸੁਖਵਿੰਦਰ ਸਿੰਘ ਕਾਹਨਾ ਢੇਸੀਆਂ ਕਾਵਾ ਇਸ ਯੋਗ ਦਾ।
ਬਾਰਾਂ, ਤੇਰਾਂ,
ਸਵਾ ਤੇਰਾਂ ਗੇੜੇ ਜੀ ਇੱਕ ਮਿੰਟ ਦੇ।
ਚੌਦਾਂ,
ਇੱਕ ਘਰ ਦੀ ਜੋਗ ਚੱਲਦੀ ਹੈ ਨਰਿੰਦਰ ਸਿੰਘ ਸ਼ੇਰਪੁਰ ਦੀ। ਸੁਖਵਿੰਦਰ ਸਿੰਘ ਕਾਹਨਾ ਢੇਸੀਆਂ ਵਾਲੇ ਦਿੰਦੇ ਆ।
ਇਕਾਹਠ,
ਬੈਠ ਕੇ
ਬਾਹਠ, ਤਰੇਹਠ।
ਤੇ ਸਮਾਂ ਕਰੋ ਨੋਟ, ਪੰਜ ਮਿੰਟ ਤੇਤੀ ਸਕਿੰਟ ਪੱਚੀ ਪੁਆਇੰਟ ਹੋਏ। ਪੰਜ ਤੇਤੀ ਪੱਚੀ ਦਾ ਸਮਾਂ ਲੱਗਿਆ। ਹਾਲੇ ਤੱਕ ਚੱਲੀਆਂ ਜੋਗਾਂ ਤੋਂ ਘੱਟ ਸਮਾਂ ਹਰਜਿੰਦਰ ਸਿੰਘ ਸ੍ਰੀ, ਸਰਜੀਤ ਸਿੰਘ ਸਾਹਪੁਰ, ਮਿਰਜ਼ੇ ਤੇ ਝੁੰਗੇ ਦੀ ਜੋੜੀ ਚੱਲ ਕੇ ਹਟੀ ਆਵੇ। ਹਾਲੇ ਤੱਕ ਪੱਚੀ ਦਾ ਸਮਾਂ ਲੱਗਿਆ। ਹਰਜਿੰਦਰ ਸਿੰਘ ਸ੍ਰੀ ਬਿੰਦਾ ਸ੍ਰੀ ਦੋ ਹਜ਼ਾਰ ਰੁਪਇਆ ਸੁਖਵਿੰਦਰ ਕਾਹਨਾ ਢੇਸੀਆਂ ਵਾਲੇ ਦਿੰਦੇ ਆ। ਆ ਜੋੜੀ ਦੇ ਪੈਸੇ ਬੈਂਕ ਦੇ ਭਾਜੀ ਲੈ ਜਿਓ। ਧੰਨਵਾਦ।